ਤੁਹਾਡੇ ਆਹ ਤੁਹਾਡੇ ਆ ਲਗਾਤਾਰ ਬਾਈ ਖੂਨ ਵਗ ਰਿਹਾ, ਪਹਿਲਾਂ ਇੱਥੇ ਰੱਖੋ ਇਹਨੂੰ ਤੁਸੀਂ।
ਆ ਦੇਖੋ।
ਥੋ- ਇਹ ਕਿੰਨੇ ਕੁ ਚਿ- ਕਿੰਨੇ
ਦਾਣੇ ਜੇ ਮਾਰਦੇ ਨੇ, ਪਤਾ ਨਹੀਂ ਜੇ ਪੈ ਰਹੇ ਦਾਣੇ ਜੇ।
ਦਾਣੇ ਪੈ ਰਹੇ ਨੇ ਬਾਈ, ਵਾਪਸ ਜਾਣਾ ਫਿਰ ਹੁਣ। ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ, ਲਗਾਤਾਰ ਟੀਅਰ ਗੈਸ can.
ਬਹੁਤ ਬੁਰਾ ਹਾਲ ਕੀਤਾ ਇਹਨਾਂ।
ਆਹ ਦੇਖੋ ਤੁਸੀਂ ਲਗਾਤਾਰ ਇਹ ਬਲਾਸਟ ਹੈ ਦੋਸਤੋ, ਜਿਹੜਾ ਇਸੇ ਟਾਈਮ ਤੁਸੀਂ ਹੁਣ ਸੁਣਿਆ ਨਾ, ਇਹ ਸਾਊਂਡ ਬਲਾਸਟ ਦਾ ਸੀ, ਜਿਸ ਦੇ ਵਿੱਚੋਂ ਛੋਟੇ ਛੋਟੇ ਪੱਥਰ ਨਿਕਲਦੇ ਨੇ। ਉਹ ਪੱਥਰ ਜਦ ਵੱਜਦੇ ਨੇ ਤਾਂ ਉਹ ਗਲੀ ਕੱਢ ਦਿੰਦੇ ਨੇ। ਤੁਸੀਂ ਹੁਣ ਜਿਹੜੇ ਮੇਰੇ ਦੋਸਤੋ, ਇਸ ਟਾਈਮ ਮੈਂ ਅ, ਤੁਹਾਨੂੰ ਲਗਾਤਾਰ ਤਸਵੀਰਾਂ ਸਾਡੀ ਟੀਮ ਦਿਖਾ ਰਹੀ ਹੈ। ਇਸ ਟਾਈਮ ਅਸੀਂ ਇਸ ਅ, ਸ਼ੰਭੂ ਬੈਰੀਅਰ, shambhu border ਕਹਿ ਦਿੰਦੇ ਨੇ, ਉੱਥੇ ਤੁਸੀਂ ਦੇਖ ਸਕਦੇ ਹੋ, ਦੇਖੋ ਪਥਰਾਵ ਲਗਾਤਾਰ। ਮੈਂ ਕਹੂੰਗਾ ਟੀਮ ਨੂੰ ਕਿ ਲਗਾਤਾਰ ਪਥਰਾਵ ਜਿਹੜਾ ਆ ਪੈਰਾਮਿਲਟਰੀ ਫੋਰਸਸ ਵੱਲੋਂ ਕੀਤਾ ਜਾ ਰਿਹਾ, ਫਿਰ ਇਹ ਕਿਸਾਨਾਂ ਨੂੰ ਮਾੜਾ ਕਹਿੰਦੇ ਨੇ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਸ਼ਰੇਆਮ ਪਥਰਾਵ, ਦੇਖੋ ਦੇਖੋ ਲਗਾਤਾਰ ਪਥਰਾਵ, ਉਹ ਦੇਖੋ ਪੈਰਾਮਿਲਟਰੀ ਫੋਰਸ ਕਰ ਰਹੀ ਹੈ ਕਿਸਾਨਾਂ ਦੇ ਉੱਤੇ। ਤੇ ਜੇ ਕਿਸਾਨ ਉਸ ਚੀਜ਼ ਦਾ ਬਦਲਾ ਲੈਂਦੇ ਨੇ ਤਾਂ ਉੱਥੇ ਕਿਸਾਨ ਮਾੜੇ, ਕਿਸਾਨਾਂ ਨੂੰ ਅੱਤਵਾਦੀ, ਕਿਸਾਨਾਂ ਨੂੰ ਖਾਲਿਸਤਾਨੀ ਦਾ ਕਿਹਾ ਦਿੱਤਾ ਕਹਿ ਦਿੱਤਾ ਜਾਂਦਾ ਹੈ। ਉਹ ਦੇਖੋ ਤੁਸੀਂ ਲਗਾਤਾਰ ਇਹ ਲਗਾਤਾਰ ਦੇਖੋ ਤੁਸੀਂ ਪਥਰਾਵ, ਟੀਅਰ ਗੈਸ can, blast ਜਿਹੜੇ ਗੋਲੇ ਨੇ ਲਗਾਤਾਰ ਸਿੱਟੇ ਜਾ ਰਹੇ ਨੇ। ਇਸ ਟਾਈਮ ਤੁਸੀਂ ਅਸੀਂ ਖੇਤਾਂ ਦੇ ਵਿੱਚ ਖੜੇ ਆ, ਸ਼ੰਭੂ ਬੈਰੀਅਰ, shambhu border. ਬਾਈ ਆਹ ਕੀ ਵੱਜਿਆ ਤੁਹਾਡੇ?
ਉਹ ਪਤਾ ਨਹੀਂ ਕੀ ਫਾਇਰ ਜਿਹਾ ਮਾਰਿਆ ਉਹਨਾਂ ਨੇ।
ਫੈਰ ਵੱਜਿਆ?
ਹਾਂ।
ਕਿਹੜੀ ਜਗ੍ਹਾ ਤੋਂ ਆਇਆ ਬਾਈ?
ਖੰਨੇ ਤੋਂ।
ਖੰਨੇ ਤੋਂ ਆਇਆ।
ਹਾਂ।
ਮੇਰੀ ਗੱਲ ਸੁਣੋ, ਇੱਥੇ ਹੁਣ ਤੁਹਾਡੇ ਆਹ ਤੁਹਾਡੇ ਆ ਲਗਾਤਾਰ ਬਾਈ ਖੂਨ ਵਗ ਰਿਹਾ, ਪਹਿਲਾਂ ਇੱਥੇ ਰੱਖੋ ਇਹਨੂੰ ਤੁਸੀਂ।
ਆ ਦੇਖੋ।
ਥੋ- ਇਹ ਕਿੰਨੇ ਕੁ ਚਿ- ਕਿੰਨੇ
ਦਾਣੇ ਜੇ ਮਾਰਦੇ ਨੇ, ਪਤਾ ਨਹੀਂ ਜੇ ਪੈ ਰਹੇ ਦਾਣੇ ਜੇ।
ਦਾਣੇ ਪੈ ਰਹੇ ਨੇ ਬਾਈ, ਵਾਪਸ ਜਾਣਾ ਫਿਰ ਹੁਣ?
ਹਾਂ। ਨਾ ਵਾਪਸ ਭੈਣ ਚੋਦੀ ਇਹਨਾਂ ਦੀ, ਇਹਨਾਂ ਦੱਲਿਆਂ ਦੀ ਬੁੰਡ ਕੁੱਟ ਕੇ ਜਾਣਾ।
ਤੁਸੀਂ ਵੇਖੋ ਲਗਾਤਾਰ ਜਿਹੜਾ ਆ ਪਥਰਾਵ, ਬਲਾਸਟ, ਟੀਅਰ ਗੈਸ can, ਸਿਰਫ ਇੱਕ ਚੀਜ਼ ਨਹੀਂ, ਬਹੁਤ ਚੀਜ਼ਾਂ ਲਗਾਤਾਰ ਇਹਨਾਂ ਤੇ ਸਿੱਟੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਕਿਸਾਨਾਂ ਦਾ ਜਲੋ।
ਕਿਆ ਹਾਲ ਕਰ, ਜਿਵੇਂ ਦੇਸ਼ ਨਾਲ ਦੇਸ਼ ਨੂੰ ਲੜਾ ਰਹੇ ਨੇ ਬਾਈ ਇਹ। ਇਹ ਅਸੀਂ ਇੱਕ ਨਾਰਮਲ ਬੰਦੇ, ਠੀਕ ਆ, ਇਹ ਕਿੱਕਣਾ ਉਹ ਕਰਦੇ ਨੇ ਜਿਵੇਂ ਹੋਰ ਦੇਸ਼ ਨਾਲ ਲੜਾਈ ਲਾਈ ਹੋਵੇ।
ਹੂੰ
ਸਾਨੂੰ ਦੇਸ਼ ਦੇ ਵਾਸੀ ਨਹੀਂ ਸਮਝਦੇ। ਬਾਰਡਰ ਬਾਈ ਐਂ ਲਾਇਆ ਵਾ ਹੁੰਦਾ ਜਿਵੇਂ ਚਾਈਨਾ ਵਾਲੇ ਹੋਣ। ਤੁਸੀਂ ਹਾਲ
ਮੈਨੂੰ ਲੱਗਦਾ ਐਡਾ ਤਗੜਾ ਬਾਰਡਰ ਤਾਂ ਇਹਨਾਂ ਨੇ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਲਾਇਆ ਹੋਊਗਾ।
ਉਹ ਨਹੀਂ ਲਾਏ ਹੋਏ ਆ ਬਾਈ ਜੀ, ਉਹ ਤਾਂ ਇਹ ਨਾ ਤੁਸੀਂ ਹਾਲ ਦੇਖੋ ਉੱਪਰ ਚੜ੍ਹ ਕੇ ਕਿੰਨੇ ਮੁੰਡੇ ਦੇ ਕਿਤੇ ਦਾ ਗਲਾ ਦੇ ਸੱਟ ਲੱਗੀ, ਕਿੰਨੇ ਮੁੰਡੇ ਦੇ ਅੱਖਾਂ 'ਚ ਪੈ ਗਿਆ। ਬਹੁਤ ਬੁਰਾ ਹਾਲ ਕੀਤਾ ਇਹਨਾਂ।
ਆਹ ਦੇਖੋ ਤੁਸੀਂ ਲਗਾਤਾਰ ਇਹ ਬਲਾਸਟ ਹੈ ਦੋਸਤੋ, ਜਿਹੜਾ ਇਸੇ ਟਾਈਮ ਤੁਸੀਂ ਹੁਣ ਸੁਣਿਆ ਨਾ, ਇਹ ਸਾਊਂਡ ਬਲਾਸਟ ਦਾ ਸੀ, ਜਿਸ ਦੇ ਵਿੱਚੋਂ ਛੋਟੇ ਛੋਟੇ ਪੱਥਰ ਨਿਕਲਦੇ ਨੇ। ਉਹ ਪੱਥਰ ਜਦ ਵੱਜਦੇ ਨੇ ਤਾਂ ਉਹ ਗਲੀ ਕੱਢ ਦਿੰਦੇ ਨੇ। ਤੁਸੀਂ ਹੁਣ ਜਿਹੜੇ ਮੇਰੇ ਵੀਰ ਨਾਲ ਮਿਲੇ ਸੀਗੇ, ਉਹਨਾਂ ਦਾ ਵੀ ਨਾਲ ਇਹੀ ਚੀਜ਼ ਹੋਈ ਕਿ ਉਹਨਾਂ ਦੀ ਅੱਖ ਤੇ ਪੱਥਰ ਵੱਜਿਆ, ਉਹ ਛੋਟਾ ਜਿਹਾ, ਉਹ ਬਲਾਸਟ ਚੋਂ ਨਿਕਲਿਆ। ਸਿਰਫ ਟੀਅਰ ਗੈਸ can ਨਹੀਂ, ਪਥਰਾਵ, ਟੀਅਰ ਗੈਸ can ਦੇ ਨਾਲ ਇੱਕ ਬਲਾਸਟ ਸੁੱਟਿਆ ਜਾਂਦਾ ਹੈ, ਜਿਸ ਦੇ ਵਿੱਚ ਛੋਟੇ ਛੋਟੇ ਪੱਥਰ ਹੁੰਦੇ ਨੇ। ਉਹ ਪੱਥਰ ਜਦ ਫਟਦੇ ਨੇ ਤਾਂ ਬਹੁਤ ਪਾਵਰ ਦੇ ਨਾਲ ਨਿਕਲਦੇ ਨੇ। ਮੈਂ ਸਾਥੀ ਨੂੰ ਕਹੂੰਗਾ ਲਗਾਤਾਰ ਦਿਖਾਉਣ ਕਿ ਉੱਪਰ ਉੱਪਰੋਂ ਦੀ ਜਿਹੜੀਆਂ ਨੇ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ, ਲਗਾਤਾਰ ਟੀਅਰ ਗੈਸ can. ਪਰ ਹੌਸਲਾ, ਹਿੰਮਤ ਇਹਨਾਂ ਦੀ ਕਾਬਿਲੇ ਤਾਰੀਫ ਹੈ।
ਤੁਸੀਂ ਵੇਖੋ ਸਿੰਘ ਹੌਲੀ ਹੌਲੀ ਗੁਰੂ ਦੀਆਂ ਫੌਜਾਂ ਜਿਹੜੀਆਂ ਨੇ ਅੱਗੇ ਵਧ ਰਹੀਆਂ ਨੇ, ਕਿਸਾਨ ਅੱਗੇ ਵਧ ਰਹੇ ਨੇ। ਬੇਸ਼ੱਕ ਟੀਅਰ ਗੈਸ can ਸਿੱਟ ਦਿੱਤੇ ਜਾ ਰਹੇ ਨੇ, ਲਗਾਤਾਰ ਸਿੱਟੇ ਜਾ ਰਹੇ ਨੇ, ਲਗਾਤਾਰ ਸਿੱਟੇ ਜਾ- ਲਗਾਤਾਰ ਸਿੱਟੇ ਜਾ ਰਹੇ ਨੇ।